ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿਸਾਨ ਵੀਰਾਂ ਲਈ ਦੋ ਸੰਦ ਲੈ ਕੇ ਆਏ ਜੀ। ਇੱਕ 11-6 ਦੀ ਸਿੰਪਲ ਟਰਾਲੀ ਆ ਤੇ ਇੱਕ ਤੂੜੀ ਵਾਲੀ ਮਸ਼ੀਨ ਆ ਜੀ, KS ਦੀ ਮਸ਼ੀਨ ਆ। ਬਾਕੀ 11-6 ਦੀ ਟਰਾਲੀ ਹੈ ਜੀ, ਸਿੰਪਲ ਟਰਾਲੀ। ਬਹੁਤ ਵੀਰਾਂ ਦੇ ਫੋਨ ਆ ਰਹੇ ਸੀ, ਸਿੰਪਲ ਟਰਾਲੀ ਚਾਹੀਦੀ ਹੈ ਘੱਟ ਮੁੱਲ ਵਾਲੀ, 50,000 ਤੋਂ ਵੀ ਸਸਤੀ ਟਰਾਲੀ ਆ ਇਹ। ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਟਰਾਲੀ ਹੈ ਜੀ। ਬਾਕੀ ਟਰਾਲੀ ਦੀ ਆਪਣੀ 11-6 2.25 ਟਰਾਲੀ ਹੈ ਜੀ ਤੇ ਟਾਇਰਾਂ ਦੀ ਕੰਡੀਸ਼ਨ ਚੰਗੀ ਆ ਟਰਾਲੀ ਦੀ ਤੇ ਬਾਕੀ ਫਰਸ਼ ਟਰਾਲੀ ਦੀ ਖਰਾਬ ਆ ਥੋੜ੍ਹੀ ਜਿਹੀ, ਤੂੜੀ ਨੂੰ ਕੰਮ ਦਿੰਦੀ ਆ। ਬਾਕੀ ਟਰਾਲੀ ਸਾਰੀ ਬਾਕੀ ਬਾਡੀ ਲਾਈਨ ਦੀ ਸਾਫ਼ ਆ, ਸਾਈਡਾਂ ਦੀ ਸਾਫ਼ ਆ। ਮੁੱਲ ਵੀ ਬਹੁਤ ਘੱਟ ਆ ਵੀਰ ਦਾ, 45,000 ਰੁਪਈਆ ਰੇਟ ਆ ਟਰਾਲੀ ਦਾ, ਬਾਕੀ ਮਾਣ ਤਾਨ ਹੋ ਜਾਊਗਾ। ਬਾਕੀ ਗਾਡਰ ਗੁਡਰ ਚੰਗੇ ਲੱਗੇ ਟਰਾਲੀ ਦੇ। ਅੱਗੇ ਆ ਗਈ ਜੀ ਤੂੜੀ ਵਾਲੀ ਮਸ਼ੀਨ। ਇਹ ਹੈਗੀ ਹੈ ਜੀ 15 ਮਾਡਲ KS ਦੀ, KS 15 model reaper sale ਆ ਜੀ। ਇਹ ਵੀ ਬਹੁਤ ਸਾਫ਼ ਸੁਥਰੀ ਮਸ਼ੀਨ ਆ ਤੇ ਬਹੁਤ ਹੀ ਚੰਗੀ ਹੈ। ਇਹ ਦੋਨੇ ਚੀਜ਼ਾਂ ਇੱਕੋ ਵੀਰ ਕੋਲ ਹੈ ਜੀ, ਟਰਾਲੀ ਤੇ ਤੂੜੀ ਵਾਲੀ ਮਸ਼ੀਨ। ਤੇ ਤੂੜੀ ਵਾਲੀ ਮਸ਼ੀਨ ਦੀ ਕੰਡੀਸ਼ਨ ਦੇਖ ਸਕਦੇ ਹੋ, ਸਾਫ਼ ਆ, ਲੋਕਲ ਚੱਲੀ ਆ ਤੇ ਰੇਟ ਹੈਗਾ ਜੀ ਮਸ਼ੀਨ ਦਾ 1,30,000 ਰੁਪਈਆ। 15 ਮਾਡਲ ਦਾ ਰੇਟ ਹੈਗਾ ਜੀ 1,30,000 ਰੁਪਈਆ। ਬਾਕੀ ਮਾਲਕ ਵੀਰ ਦਾ ਨੰਬਰ ਹੈਗਾ ਜੀ 94632 37642। ਝਾੜੀ ਵਾਲੇ ਦਾ ਵੀਰ ਆ, ਸੁਖਦੇਵ ਵੀਰ ਦਾ ਨਾਂ। ਤੇ ਵੀਰ ਨਾਲ ਗੱਲ ਕਰਕੇ ਦੋਨਾਂ ਚੀਜ਼ਾਂ ਤੋਂ ਜਿਹੜੀ ਵੀ ਚੀਜ਼ ਤੁਸੀਂ ਖਰੀਦਣਾ ਚਾਹੁੰਦੇ ਹੋ ਖਰੀਦ ਸਕਦੇ ਹੋ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰੂਗਾ ਵੀਰ, ਉਹਦਾ ਮਾਣ ਤਾਨ ਜ਼ਰੂਰ ਕਰਨਗੇ। ਬਾਕੀ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਰਹੂਗਾ, ਰੇਟਾਂ ਦੇ ਵਿੱਚੋਂ ਮਾਣ ਤਾਨ ਹੋ ਜੂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।